ਦੋ ਦੋ ਸੌ, ਦੋ ਦੋ ਸੌ, ਦੋ ਦੋ ਸੌ, ਦੋ ਸੌ ਰੁਪਏ, ਦੋ ਸੌ ਰੁਪਏ। ਕੁੜਤਾ ਪਜਾਮਾ ਬਾਜ਼ਾਰ 'ਚ ਵਿਕਦਾ ਛੇ ਸੌ ਰੁਪਏ ਦਾ। ਮਾਤੂ ਸ਼੍ਰੀ ਦਸਤਾਰ ਬਾਘੇ ਪੁਰਾਣੇ ਲੱਗੀ ਬਹੁਤ ਵੱਡੀ ਸੇਲ। ਲੈ ਜਾਓ ਦੋ ਸੌ ਰੁਪਏ ਦਾ ਕੁੜਤਾ ਪਜਾਮਾ, ਦੋ ਸੌ ਰੁਪਏ ਦਾ ਕੁੜਤਾ ਪਜਾਮਾ।
ਦੋ ਸੌ ਦਾ ਤਾਂ ਹੈਗਾ ਹੀ ਹੈਗਾ। ਉਹ ਚੱਕੋ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਉਹ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਸੱਤ ਸੌ ਰੁਪਏ ਦਾ, ਇੱਕ ਨਾਲ ਫ੍ਰੀ। ਸੱਤ ਸੌ ਦਾ ਕੁੜਤਾ ਪਜਾਮਾ, ਉਹਦੇ ਨਾਲ ਇੱਕ ਫ੍ਰੀ। ਮਤਲਬ ਕੀ, ਸਿੱਧੀ ਸਾਦੀ ਗੱਲ ਹੈ, ਸੱਤ ਸੌ ਦੇ ਦੋ ਕੁੜਤੇ ਪਜਾਮੇ।
ਫੁੱਲਦਰਾ ਬਣਾ ਲਓ, ਭਾਵੇਂ ਤੁਸੀਂ ਬਣਾ ਲਓ ਸਲਵਾਰ ਸੂਟ, ਭਾਵੇਂ ਤੁਸੀਂ ਬਣਾ ਲਓ ਪਲਾਸਟਿਕ ਵਾਲਾ ਪਜਾਮਾ, ਚਾਹੇ ਪੈਂਟ ਵਾਲਾ, ਮਤਲਬ ਕੁੜਤੇ ਪਜਾਮੇ ਦੇ ਵਿੱਚ ਤਾਂ ਸਾਡੇ ਕੋਲ ਬਹੁਤ ਜ਼ਿਆਦਾ ਭੰਡਾਰ ਹੈਗਾ।
ਕੁੜਤਾ ਪਜਾਮਾ ਜਿਹੜੇ ਦੁਬਈ ਵਾਲੇ ਸ਼ੇਖ ਪਾਉਂਦੇ ਆ, ਆਹ ਚੈੱਕ ਕਰੋ ਜੀ ਦੁਬਈ ਦੀ ਮੋਹਰ, ਆਹ ਚੈੱਕ ਕਰੋ ਦੁਬਈ ਸਾਟਣ। ਇਹ ਵੀ ਕੁੜਤਾ ਪਜਾਮਾ ਕੋਈ ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਦਾ ਨਹੀਂ, ਬਾਰਾਂ ਸੌ ਰੁਪਏ ਦਾ ਦੁਬਈ ਪੈਂਟ। ਕਹਿੰਦੇ ਪੰਦਰਾਂ ਹਜ਼ਾਰ ਤੋਂ ਘੱਟ ਨਹੀਂ ਬਣਦਾ, ਟੂ ਪੀਸ ਦਸ ਹਜ਼ਾਰ ਤੋਂ ਘੱਟ ਨਹੀਂ ਬਣਦਾ, ਥ੍ਰੀ ਪੀਸ ਅੱਠ ਅੱਠ ਨੌ ਨੌ ਹਜ਼ਾਰ ਰੁਪਿਆ ਲੋਕੀ ਲੈਂਦੇ ਆ ਟੂ ਪੀਸ ਦਾ। ਪਰ ਮਾਤੂ ਸ਼੍ਰੀ ਦਸਤਾਰ ਬਾਘਾ ਪੁਰਾਣਾ ਆ ਉਨੱਤੀ ਸੌ ਪਚਾਨਵੇਂ ਦਾ ਟੂ ਪੀਸ।
ਚਾਰ ਦਿਨ ਤੁਹਾਡੇ ਕੋਲ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਉੱਨੀ ਮਈ ਤੱਕ ਆ ਜਾਓ ਵੀਰੋ, ਵੱਡੇ ਫਾਇਦੇ ਕਰਨੇ, ਵੱਡੇ ਫਾਇਦੇ। ਦੋ ਦੋ ਸੌ, ਦੋ ਦੋ ਸੌ, ਦੋ ਦੋ ਸੌ, ਦੋ ਸੌ ਰੁਪਏ, ਦੋ ਸੌ ਰੁਪਏ। ਕੁੜਤਾ ਪਜਾਮਾ ਬਾਜ਼ਾਰ 'ਚ ਵਿਕਦਾ ਛੇ ਸੌ ਰੁਪਏ ਦਾ। ਮਾਤੂ ਸ਼੍ਰੀ ਦਸਤਾਰ ਬਾਘੇ ਪੁਰਾਣੇ ਲੱਗੀ ਬਹੁਤ ਵੱਡੀ ਸੇਲ। ਲੈ ਜਾਓ ਦੋ ਸੌ ਰੁਪਏ ਦਾ ਕੁੜਤਾ ਪਜਾਮਾ, ਦੋ ਸੌ ਰੁਪਏ ਦਾ ਕੁੜਤਾ ਪਜਾਮਾ। ਚਾਰ ਦਿਨ ਤੁਹਾਡੇ ਕੋਲ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਉੱਨੀ ਮਈ ਤੱਕ ਆ ਜਾਓ ਵੀਰੋ, ਵੱਡੇ ਫਾਇਦੇ ਕਰਨੇ, ਵੱਡੇ ਫਾਇਦੇ। ਚਾਹੇ ਕੁੜਤੇ ਪਜਾਮੇ ਲੈਣੇ ਤੁਸੀਂ, ਕੋਟ ਪੈਂਟ, ਬਲੇਜ਼ਰ, ਬਾਸਕਟ, ਸ਼ੇਰਵਾਨੀਆਂ, ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ। ਉਹ ਜਿਹੜਾ ਮਰਜ਼ੀ ਰੰਗ ਲੈ ਜਾਓ, ਦੋ ਸੌ ਰੁਪਏ ਦਾ ਕੁੜਤਾ ਪਜਾਮਾ, ਦੋ ਸੌ ਰੁਪਏ ਦਾ।
ਉਹ ਦੋ ਸੌ ਦਾ ਤਾਂ ਹੈਗਾ ਹੀ ਹੈਗਾ। ਉਹ ਚੱਕੋ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਉਹ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਸੱਤ ਸੌ ਰੁਪਏ ਦਾ, ਇੱਕ ਨਾਲ ਫ੍ਰੀ। ਸੱਤ ਸੌ ਦਾ ਕੁੜਤਾ ਪਜਾਮਾ, ਉਹਦੇ ਨਾਲ ਇੱਕ ਫ੍ਰੀ। ਮਤਲਬ ਕੀ, ਸਿੱਧੀ ਸਾਦੀ ਗੱਲ ਹੈ, ਸੱਤ ਸੌ ਦੇ ਦੋ ਕੁੜਤੇ ਪਜਾਮੇ।
ਦੇਖੋ ਜੀ, ਬਾਜ਼ਾਰ ਦੇ ਵਿੱਚ ਜਿਹੜਾ ਵਿਕਦਾ ਤਿੰਨ ਹਜ਼ਾਰ ਰੁਪਏ ਦਾ ਇੱਕ ਕੁੜਤਾ ਪਜਾਮਾ, ਮਾਤੂ ਸ਼੍ਰੀ ਦਸਤਾਰ ਤੋਂ ਲੈ ਜਾਓ ਸੱਤ ਸੌ ਰੁਪਏ ਦਾ। ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਮਾਤੂ ਸ਼੍ਰੀ ਦਸਤਾਰ ਤੇ ਸੱਤ ਸੌ ਦਾ, ਇੱਕ ਨਾਲ ਇੱਕ ਫ੍ਰੀ, ਮਤਲਬ ਸੱਤ ਸੌ ਦੇ ਦੋ ਕੁੜਤੇ ਪਜਾਮੇ। ਸਾਢੇ ਤਿੰਨ ਸੌ ਰੁਪਏ ਦਾ ਕੁੜਤਾ ਪਜਾਮਾ, ਸਾਢੇ ਤਿੰਨ ਸੌ ਦਾ ਕੁੜਤਾ।
ਉਹ ਰੰਗ ਜਿੱਦਾਂ ਦੇ ਮਰਜ਼ੀ ਲੈ ਲਓ। ਆ ਚੱਕੋ ਬਲੈਕ, ਨੇਵੀ, ਮਾਊਸ, ਸ਼ੇਡਾਂ ਬਹੁਤ ਹੈ, ਡਾਰਕ ਲਾਈਟ ਦੀਆਂ ਜਿੰਨੀਆਂ ਮਰਜ਼ੀ ਸ਼ੇਡਾਂ। ਆ ਚੱਕੋ ਬਲੈਕ ਲੈ ਲਓ ਜੀ, ਇਹ ਵੀ ਸੱਤ ਸੌ ਦਾ ਇੱਕ ਨਾਲ ਫ੍ਰੀ। ਆ ਚੱਕੋ ਪਿੰਕ ਲੈ ਲਓ, ਸੱਤ ਸੌ ਦਾ ਇੱਕ ਨਾਲ ਫ੍ਰੀ। ਆ ਚੱਕੋ ਗੀਜ਼ਾ ਕਾਟਨ, ਉਹ ਸੱਤ ਸੌ ਰੁਪਏ ਦਾ।
ਦੇਖੋ ਜੀ, ਸਾਡੇ ਕੋਲ ਟੌਪ ਟੌਪ ਦੇ ਟੇਲਰ ਆ ਗਏ, ਸਾਡੇ ਕੋਲ ਟੌਪ ਟੌਪ ਦੇ ਟੇਲਰ। ਤੁਸੀਂ ਜਿੱਦਾਂ ਦੀ ਸਟਿਚਿੰਗ ਕਰਾਉਣੀ, ਅਸੀਂ ਨੰਬਰ ਇੱਕ ਕਰਕੇ ਦਵਾਂਗੇ। ਤੁਸੀਂ ਇਦਾਂ ਦੀਆਂ ਜੇਬਾਂ ਜੂਬਾਂ ਲਾਉਣੀਆਂ, ਲਵਾ ਲਓ ਆ ਕੇ। ਤੁਸੀਂ ਸਾਡੇ ਕੋਲ ਰੰਗ ਜਿਹੜਾ ਲੈਣਾ ਮਰਜ਼ੀ ਲੈ ਲਓ, ਸਿੰਪਲ ਬਣਾ ਲਓ, ਡਿਜ਼ਾਈਨਰ ਬਣਾ ਲਓ, ਬੈਨ ਕੋਲਰ ਬਣਾ ਲਓ ਇਦਾਂ ਦਾ, ਭਾਵੇਂ ਕੋਲਰ ਵਾਲਾ ਬਣਾ ਲਓ, ਭਾਵੇਂ ਤੁਸੀਂ ਬਣਾ ਲਓ ਸਲਵਾਰ ਸੂਟ, ਭਾਵੇਂ ਤੁਸੀਂ ਬਣਾ ਲਓ ਪਲਾਸਟਿਕ ਵਾਲਾ ਪਜਾਮਾ, ਚਾਹੇ ਪੈਂਟ ਵਾਲਾ, ਮਤਲਬ ਕੁੜਤੇ ਪਜਾਮਿਆਂ ਦੇ ਵਿੱਚ ਤਾਂ ਸਾਡੇ ਕੋਲ ਬਹੁਤ ਜ਼ਿਆਦਾ ਭੰਡਾਰ ਹੈਗਾ। ਬਾਸਕਟਾਂ ਹੀ ਮੈਚ ਕਰਕੇ ਬਣਾ ਲਓ। ਬਾਈ ਜੀ, ਇਦੋਂ ਉੱਪਰਲੀ ਵੈਰਾਈਟੀ ਵੀ ਹੈ।
ਲਓ ਜੀ ਲਓ ਲਓ, ਵੱਡੇ ਵੱਡੇ ਬ੍ਰਾਂਡਾਂ ਦੇ ਮਗਰ ਲੱਗਣ ਦੀ ਲੋੜ ਨਹੀਂ। ਆ ਮਾਤੂ ਸ਼੍ਰੀ ਦਸਤਾਰ, ਆ ਲੇਲਣ ਦਾ ਕੁੜਤਾ ਪਜਾਮਾ ਸਾਢੇ ਅੱਠ ਸੌ ਰੁਪਏ ਦਾ, ਆ ਪੇਪਰ ਕਾਟਨ ਦਾ ਕੁੜਤਾ ਪਜਾਮਾ ਹਜ਼ਾਰ ਰੁਪਏ ਦਾ, ਆ ਮੈਟੀ ਵਾਈਟ ਗਲੋਸੀ ਦਾ ਕੁੜਤਾ ਪਜਾਮਾ ਪੰਦਰਾਂ ਸੌ ਰੁਪਏ ਦਾ। ਆ ਕੁੜਤਾ ਪਜਾਮਾ ਜਿਹੜੇ ਦੁਬਈ ਵਾਲੇ ਸ਼ੇਖ ਪਾਉਂਦੇ ਆ, ਆ ਚੈੱਕ ਕਰੋ ਜੀ ਦੁਬਈ ਦੀ ਮੋਹਰ, ਆ ਚੈੱਕ ਕਰੋ ਦੁਬਈ ਸਾਟਣ। ਇਹ ਵੀ ਕੁੜਤਾ ਪਜਾਮਾ ਕੋਈ ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਦਾ ਨਹੀਂ, ਬਾਰਾਂ ਸੌ ਰੁਪਏ ਦਾ ਦੁਬਈ ਵਾਲਾ ਕੁੜਤਾ ਪਜਾਮਾ।
ਦੇਖੋ ਜੀ, ਮਾਲ ਦੁਬਈ ਦਾ ਜਿਹੜਾ ਮੰਗੇ ਉਹਨੂੰ ਦੇਈਦਾ। ਦੁਬਈ ਵਾਲੇ ਕੁੜਤੇ ਪਜਾਮੇ ਆ ਗਏ ਜੀ, ਦੁਬਈ ਵਾਲੇ ਕੁੜਤੇ ਪਜਾਮੇ ਅਫਗਾਨਿਸਤਾਨ ਤੋਂ ਵੀ ਆ ਗਏ ਸਾਡੇ ਕੋਲ, ਸਾਡੇ ਕੋਲ ਯੂ ਐਸ ਏ ਵਾਲੇ ਕੁੜਤੇ ਪਜਾਮੇ ਆ ਗਏ ਆ।
ਆ ਆ ਗਿਆ ਕੁੜਤਾ ਪਜਾਮਾ ਬਲੈਕ, ਕਹਿੰਦੇ ਪਾਉਂਦਾ ਸਲਮਾਨ ਖਾਨ। ਆ ਚੱਕੋ ਹੁਣ ਮਾਤੂ ਸ਼੍ਰੀ ਦਸਤਾਰ ਬਾਘੇ ਪੁਰਾਣੇ ਕੁੜਤੇ ਪਜਾਮੇ ਬਲੈਕ ਦੀਆਂ ਕਿੰਨੀਆਂ ਵੈਰਾਈਟੀਆਂ, ਵਾਈਟ ਦੇ ਵਿੱਚ ਕਿੰਨੀਆਂ ਵੈਰਾਈਟੀਆਂ, ਉਹ ਰੰਗਾ ਮੇਚੀ ਵਿੱਚ ਵੀ ਬਹੁਤ ਵੈਰਾਈਟੀਆਂ। ਉਹ ਮੈਂ ਕਹਿੰਦਾ ਕੁੜਤੇ ਪਜਾਮੇ ਮਾਲਵੇ ਦਾ ਖੁੰਡ ਬਣ ਗਿਆ ਮਾਤੂ ਸ਼੍ਰੀ ਦਸਤਾਰ ਬਾਘਾ ਪੁਰਾਣਾ।
ਦੇਖੋ ਜੀ, ਤੁਸੀਂ ਬੈਂਕਾਂ 'ਚ ਕੰਮ ਕਰਦੇ ਹੋ, ਤੁਸੀਂ ਆਫਿਸ ਜੌਬ ਕਰਦੇ ਹੋ, ਤੁਹਾਨੂੰ ਚਾਹੀਦੀਆਂ ਟੌਪ ਦੀਆਂ ਸ਼ਰਟਾਂ, ਪੈਂਟਾਂ। ਸਾਡੇ ਕੋਲ ਪੈਂਟਾਂ ਸ਼ਰਟਾਂ ਦੇ ਵਿੱਚ ਬਹੁਤ ਸਾਰੀ ਹਿਊਜ ਵੈਰਾਈਟੀ ਆ ਗਈ ਆ। ਤੁਸੀਂ ਪ੍ਰਿੰਟਡ ਸ਼ਰਟਾਂ ਲੈਣੀਆਂ, ਤੁਸੀਂ ਲਾਈਨਾਂ ਵਾਲੀਆਂ ਲੈਣੀਆਂ, ਤੁਸੀਂ ਚੈੱਕ ਲੈਣੀਆਂ, ਤੁਸੀਂ ਪਲੇਨ ਲੈਣੀਆਂ, ਸ਼ਰਟਾਂ ਦੇ ਵਿੱਚ ਬਹੁਤ ਜ਼ਿਆਦਾ ਵੈਰਾਈਟੀ ਆ। ਪੈਂਟਾਂ ਸ਼ਰਟਾਂ ਦੇ ਉੱਤੇ ਵੀ ਬਹੁਤ ਵੱਡੀਆਂ ਆਫਰਾਂ ਲਾਤੀਆਂ ਜੀ, ਫ੍ਰੀ ਦੇ ਭਾਅ ਕਰਤਾ ਕੱਪੜਾ ਫ੍ਰੀ ਦੇ।
ਆ ਚੱਕੋ ਜੀ ਕੋਟ ਪੈਂਟ, ਕਹਿੰਦੇ ਪੰਦਰਾਂ ਹਜ਼ਾਰ ਤੋਂ ਘੱਟ ਨਹੀਂ ਬਣਦਾ, ਟੂ ਪੀਸ ਦਸ ਹਜ਼ਾਰ ਤੋਂ ਘੱਟ ਨਹੀਂ ਬਣਦਾ, ਥ੍ਰੀ ਪੀਸ ਅੱਠ ਅੱਠ ਨੌ ਨੌ ਹਜ਼ਾਰ ਰੁਪਿਆ ਲੋਕੀ ਲੈਂਦੇ ਆ ਟੂ ਪੀਸ ਦਾ। ਪਰ ਮਾਤੂ ਸ਼੍ਰੀ ਦਸਤਾਰ ਬਾਘਾ ਪੁਰਾਣਾ ਆ ਉਨੱਤੀ ਸੌ ਪਚਾਨਵੇਂ ਦਾ ਟੂ ਪੀਸ। ਗੱਲ ਸੁਣ ਲਓ, ਮੈਂ ਬੋਲ ਰਿਹਾ ਹੁਣ ਕੱਪੜਾ ਬੋਲੂਗਾ। ਆ ਕੱਪੜੇ ਦੀ ਕੁਆਲਿਟੀ ਆ, ਰੰਗ ਇਹਦੇ 'ਚ ਵੀ ਬਹੁਤ ਆ। ਆ ਚੱਕੋ, ਚਾਹੇ ਟੈਨ ਬਣਾ ਲਓ, ਡਾਰਕ ਬਣਾਓ, ਜਿੱਦਾਂ ਦੀਆਂ ਮਰਜ਼ੀ ਸ਼ੇਡਾਂ ਬਣਾ ਲਓ। ਉਨੱਤੀ ਸੌ ਪਚਾਨਵੇਂ ਟੂ ਪੀਸ, ਸੈਂਤੀ ਸੌ ਸੱਠ ਥ੍ਰੀ ਪੀਸ, ਸਟਿਚ ਕਰਕੇ ਸਿਲਾਈ ਕਰਕੇ ਦਵਾਂਗੇ। ਆ ਚੱਕੋ ਕੋਟ ਪੈਂਟ ਕੱਲਾ ਉਨੱਤੀ ਸੌ ਪਚਾਨਵੇਂ ਦਾ ਹੀ ਨਹੀਂ ਹੈਗਾ, ਕਹਿੰਦੇ ਤੀਹ ਤੀਹ ਹਜ਼ਾਰ ਦੇ ਵੀ ਕੋਟ ਪੈਂਟ ਬਣਦੇ ਆ।
ਰਾਇਲ ਕਲਾਸ ਇਟਾਲੀਅਨ ਫੈਬਰਿਕ, ਇਹ ਵੀ ਪੰਜ ਹਜ਼ਾਰ ਚ ਸੀ ਕੇ ਦੇ ਦਾਂਗੇ।
ਦੇਖੋ ਜੀ, ਸਾਡੇ ਕੋਲ ਜਾਗੋ ਪਾਰਟੀਆਂ ਲਈ ਕੁੜਤੇ ਪਜਾਮੇ ਆ ਗਏ ਆ, ਸਾਡੇ ਕੋਲ ਨਾਈਟ ਪਾਰਟੀਆਂ ਲਈ ਕੁੜਤੇ ਪਜਾਮੇ ਆ ਗਏ, ਸਾਡੇ ਕੋਲ ਹਲਦੀ ਲਈ ਆ ਗਏ ਆ, ਮਹਿੰਦੀ ਲਈ ਆ ਗਏ ਆ। ਦੇਖੋ ਪਾਰਟੀ ਵੇਅਰ ਕੁੜਤੇ ਪਜਾਮੇ ਦੇ ਵਿੱਚ ਸਾਡੇ ਕੋਲ ਕਿੰਨੀ ਰੇਂਜ ਆ। ਆਹ ਵੀ ਤੁਸੀਂ ਦੇਖੋ, ਤੁਸੀਂ ਇੱਕ ਨਾਲ ਦੇ ਥੀਮ ਬਣਾ ਸਕਦੇ ਆ, ਡਿਜ਼ਾਈਨਰ ਤੁਹਾਨੂੰ ਤਿਆਰ ਕਰਕੇ ਦਵਾਂਗੇ ਕੁੜਤੇ ਪਜਾਮੇ। ਤੁਸੀਂ ਸ਼ੇਰਵਾਨੀਆਂ ਲੈਣੀਆਂ, ਬਾਜ਼ਾਰ 'ਚ ਜਿਹੜੀ ਸ਼ੇਰਵਾਨੀ ਪੰਦਰਾਂ ਹਜ਼ਾਰ ਰੁਪਏ ਦੀ ਲੈਂਦੇ ਹੋ, ਸਾਡੇ ਕੋਲੋਂ ਪੈਂਹਠ ਸੌ ਰੁਪਏ 'ਚ ਸਟਿਚ ਕਰਕੇ ਤਿਆਰ ਕਰਕੇ ਲੈ ਜਾਓ, ਕਿਉਂਕਿ ਸਾਡੇ ਕੋਲ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈਗੇ ਆ।
ਉਹ ਦੇਖੋ ਜੀ, ਸਿੱਧੀ ਜੀ ਗੱਲ ਹੈ, ਚਾਹੇ ਕੁੜਤਾ ਪਜਾਮਾ ਦੋ ਸੌ ਰੁਪਏ ਦਾ ਲੈਣਾ, ਚਾਹੇ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਸੱਤ ਸੌ ਰੁਪਏ ਦਾ ਨਾਲ ਇੱਕ ਫ੍ਰੀ ਲੈਣਾ, ਚਾਹੇ ਦੋ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਦਾ ਲੈਣਾ, ਤੇ ਬਾਘਾ ਪੁਰਾਣਾ ਮੋਗਾ ਰੋਡ ਤੇ ਆ ਜਾਓ। ਕੱਲੇ ਕੋਟ ਪੈਂਟ ਕੁੜਤੇ ਪਜਾਮੇ ਹੀ ਨਹੀਂ, ਲੇਡੀ ਸੂਟ ਸੌ ਰੁਪਏ ਤੋਂ ਸ਼ੁਰੂ ਹੈ, ਸੌ ਰੁਪਏ ਤੋਂ।
ਸੋ ਛੇਤੀ ਛੇਤੀ ਆ ਜਾਓ, ਬਾਘਾ ਪੁਰਾਣਾ ਮੋਗਾ ਰੋਡ, ਮਾਤੂ ਸ਼੍ਰੀ ਦਸਤਾਰ। ਵੱਡੇ ਫਾਇਦੇ ਕਰਨੇ ਆ। ਦੋ ਸੌ ਰੁਪਏ ਦਾ ਕੁੜਤਾ ਪਜਾਮਾ ਜੋ ਕੋਈ ਤੁਹਾਨੂੰ ਦੇ ਹੀ ਨਹੀਂ ਸਕਦਾ, ਸੱਤ ਸੌ ਦੇ ਦੋ ਕੁੜਤੇ ਪਜਾਮੇ ਜੋ ਤੁਹਾਨੂੰ ਕੋਈ ਦੇ ਹੀ ਨਹੀਂ ਸਕਦਾ, ਉਨੱਤੀ ਸੌ ਪਚਾਨਵੇਂ ਚ ਦੋ ਪੀਸ ਕੋਟ ਪੈਂਟ ਸਿਲਾਈ ਕਰਕੇ ਜੋ ਤੁਹਾਨੂੰ ਕੋਈ ਦੇ ਹੀ ਨਹੀਂ ਸਕਦਾ। ਮਿਲਣੇ ਚਾਰ ਦਿਨਾਂ ਭਰਾਵੋ, ਵਿਹਲੇ ਬੂਲੇ ਹੋ ਕੇ ਆ ਜਾਓ, ਵਾਂਡੇ ਬੂੰਡੇ ਕਰ ਦਿਓ ਕੈਂਸਲ, ਇੱਥੇ ਆ ਜਾਓ, ਫਾਇਦੇ ਬਹੁਤ ਹੋਣੇ ਆ। ਜੇ ਹੁਣ ਨਾ ਆਏ ਬਾਹਰੋਂ ਲੁੱਟ ਹੀ ਕਰਾਈ ਜਾਣੀ। ਭਾਈ ਕੀ ਰੌਲਾ ਐਡਾ ਸੰਘਾ ਪਾੜਨ ਦਾ? ਦੇਖੋ ਗਰਮੀ ਦੇ ਨਾਲ ਅਸੀਂ ਭਿੱਜ ਗਏ ਆ, ਸਿਰਫ ਤੁਹਾਡੇ ਫਾਇਦੇ ਲਈ। ਇੱਕ ਇੱਕ ਮੁੜਕਾ ਸਾਡਾ ਤੁਹਾਡਾ ਫਾਇਦਾ ਕਰਨਾ ਚਾਹੀਦਾ। ਆ ਜਾਓ, ਬਹੁਤ ਸਾਰੇ ਫਾਇਦੇ ਕਰਾਂਗੇ। ਨੰਬਰ ਸਕਰੀਨ ਤੇ ਆ, ਫੋਨ ਕਰ ਲਿਓ ਜੀ ਆਉਣ ਤੋਂ ਪਹਿਲਾਂ ਜੇ ਕੋਈ ਲੋੜ ਪਈ ਤੁਹਾਨੂੰ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਬਾਘਾ ਪੁਰਾਣਾ।